ਆਇਆਂ ਦਾ ਧੰਨਵਾਦ ਕਰਦਾ। ਜੈ ਹਿੰਦ।
ਮਿੱਤਰ ਲਾਡੀ ਜੀ, ਜੀ ਬੈਂਸ ਜੀ, ਆਸ਼ੀਸ਼ ਜੀ, ਜਿਹਨੂੰ ਸ਼ਾਇਦ ਬੀਜੇਪੀ ਵਾਲੇ
ਅੱਜ ਸੰਵਿਧਾਨ ਦਿਵਸ ਦੇ ਮੌਕੇ ਦੇ ਉੱਤੇ ਸਾਡੀ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਇਆ ਸੀ ਕਿ ਅੱਜ ਇੱਕ ਪ੍ਰੋਗਰਾਮ ਕੀਤਾ ਜਾਵੇ, ਜਿਹਦੇ ਚ ਆਪਣੇ ਕਾਂਗਰਸ ਵਰਕਰ, ਆਪਣੇ ਸਾਥੀਆਂ ਦੇ ਨਾਲ, ਆਪਣੇ ਸਾਰੇ ਲੀਡਰ ਸਾਹਿਬਾਨਾਂ ਨਾਲ ਵਿਚਾਰ ਗੋਸ਼ਟੀ ਕੀਤੀ ਜਾਵੇ। ਅੱਜ ਉਹਦੇ ਪਰਪਸ ਦੇ ਵਿੱਚ ਹੀ ਇਸ ਮੀਟਿੰਗ ਨੂੰ ਬੁਲਾਇਆ ਗਿਆ ਹੈ ਤੇ ਅਸੀਂ ਸਾਰਿਆਂ ਨੇ ਸੰਵਿਧਾਨ ਦਿਵਸ ਦੇ ਉੱਤੇ ਸੰਵਿਧਾਨ ਬਚਾਓ, ਜਿਸ ਤਰ੍ਹਾਂ ਕਿ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਇਸ ਸੰਵਿਧਾਨ ਨੂੰ ਉੱਨੀ ਸੌ ਪੰਜਾਹ ਦੇ ਵਿੱਚ ਹਿੰਦੁਸਤਾਨ ਚ ਲਾਗੂ ਹੋਇਆ ਸੀ ਔਰ ਉਹਦੀ ਰੱਖਿਆ ਵਾਸਤੇ ਹੀ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਮੈਂ ਸਮਝਣਾ ਕਿ ਜੋ ਇਸ ਵੇਲੇ ਸਾਡੇ ਦੇਸ਼ ਦੇ ਹਾਲਾਤ ਹੈ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਸ ਤਰੀਕੇ ਨਾਲ ਵੋਟ ਚੋਰੀ ਹੋ ਰਹੀ ਹੈ ਔਰ ਧੱਕੇ ਨਾਲ ਐਸ ਆਈ ਆਰ ਲਾਗੂ ਕੀਤੀ ਜਾ ਰਹੀ ਹੈ, ਲੋਕਾਂ ਦੇ ਵੋਟ ਕੱਟੇ ਜਾ ਰਹੇ ਆ। ਬਿਹਾਰ ਦੇ ਵਿੱਚ ਜੋ ਹਾਲ ਹੋਇਆ, ਪੈਂਹਠ ਲੱਖ ਲੋਕਾਂ ਦੇ ਵੋਟ ਕੱਟੇ ਜਾ ਰਹੇ ਆ, ਇਹ ਉਹਦੇ ਵਿਰੋਧ ਸਰੂਪ ਦੇ ਵਿੱਚ ਇਸ ਰੈਲੀ ਦਾ ਆਯੋਜਨ ਕੀਤਾ ਗਿਆ।
ਪਾਰਟੀ ਦਾ ਕੀ ਸਟੈਂਡ ਹੈ ਸਰ?
ਪਾਰਟੀ ਦਾ ਸਟੈਂਡ ਪੂਰਾ ਹੈ ਜੀ, ਅਸੀਂ ਜਨਤਾ ਦੇ ਨਾਲ ਖੜੇ ਹਾਂ, ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੀ ਲੜਾਈ ਐਂਡ ਤੱਕ ਲੜਦੇ ਰਵਾਂਗੇ। ਇਹੋ ਹੀ ਪਾਰਟੀ ਦਾ ਸਟੈਂਡ ਹੈ।
ਟਾਰਗੇਟ ਕੀ ਹੈ ਸਰ?
ਟਾਰਗੇਟ ਸਾਡਾ ਆਉਣ ਵਾਲੇ ਚੋਣਾਂ ਦੇ ਵਿੱਚ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਇਲੈਕਸ਼ਨ ਆ ਰਿਹਾ, ਸਾਡਾ ਮਿਸ਼ਨ ਹੈ ਪੰਜਾਬ ਨੂੰ ਉਚਾਈਆਂ ਤੇ ਲੈ ਕੇ ਜਾਣਾ ਔਰ ਕਾਂਗਰਸ ਨੂੰ ਇੱਥੋਂ ਵਿਨ ਕਰਾਉਣਾ। ਇਹੋ ਹੀ ਸਾਡਾ ਉਦੇਸ਼ ਹੈ ਔਰ ਇਹੋ ਸਾਡਾ ਵਿਜ਼ਨ ਹੈ।
ਕਾਂਗਰਸ ਜਿਹੜੀ ਹਮੇਸ਼ਾ ਗੁੱਟਬੰਦੀ ਦਾ ਸ਼ਿਕਾਰ ਹੁੰਦੀ ਆਈ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਤੁਸੀਂ ਅੱਜ ਦੇਖੋ, ਅੱਜ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਹੀ ਸਾਡੇ ਸਾਰੇ ਸਾਥੀ, ਮੇਰੇ ਲੀਡਰ ਸਾਹਿਬਾਨ, ਪੰਚ, ਸਰਪੰਚ, ਮੇਰਾ ਮੈਂ ਨਹੀਂ ਸਮਝਦਾ ਵੀ ਕੋਈ ਵੀ ਐਸਾ ਜਿਹੜਾ ਸਾਡਾ ਲੀਡਰ ਆ ਅੱਜ ਆਪਣੇ ਹਲਕਿਆਂ 'ਚ ਹੋਏਗਾ। ਅੱਜ ਪਠਾਨਕੋਟ ਦੇ ਵਿੱਚ ਹਾਜ਼ਰ ਆ ਔਰ ਚਾਹੇ ਉਹ ਭੋਆ, ਚਾਹੇ ਉਹ ਸੁਜਾਨਪੁਰ ਆ, ਚਾਹੇ ਉਹ ਪਠਾਨਕੋਟ ਆ, ਔਰ ਸਾਰੇ ਲੀਡਰ ਸਾਹਿਬਾਨ ਅੱਜ ਇੱਥੇ ਇਕੱਠੇ ਹੋਏ ਨੇ। ਔਰ ਰਹੀ ਗੱਲ ਸਾਡੇ ਐਮਐਲਏ ਸਾਹਿਬ ਦੀ, ਅਮਿਤ ਵਿਜ ਜੀ ਕਿਸੇ ਦੀ ਡੈਥ ਦੀ ਹੋਣ ਦੀ ਕਾਰਨ ਦਿੱਲੀ ਦੇ ਵਿੱਚ ਨੇ। ਇਸੇ ਤਰ੍ਹਾਂ ਜੋਗਿੰਦਰ ਜੀ, ਉਹਨਾਂ ਨੇ ਮੇਰਾ ਖਿਆਲ ਕਿਸੇ ਨੂੰ ਮਿਲਣਾ ਸੀ, ਉਸ ਕਰਕੇ ਉਹ ਬਿਜ਼ੀ ਨੇ, ਤੇ ਇਸੇ ਤਰ੍ਹਾਂ ਨਰੇਸ਼ ਜੀ ਵੀ ਸਾਡੇ ਜਿਹੜੇ ਐਮਐਲਏ ਸੁਜਾਨਪੁਰ ਆ, ਉਹ ਵੀ ਬਿਜ਼ੀ ਨੇ। ਤੁਸੀਂ ਅਗਲੀ ਮੀਟਿੰਗ ਸਾਡੀ ਹੋਏਗੀ, ਉਹਦੇ ਚ ਸਾਰੇ ਅਸੀਂ ਇਕੱਠੇ ਹੀ ਹੋਵਾਂਗੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਜ ਦੇ ਸਮਾਗਮ ਰਾਹੀਂ ਵਰਕਰਾਂ ਔਰ ਲੋਕਾਂ ਨੂੰ ਕੋਈ ਸੁਨੇਹਾ? ਸਾਰੇ ਬਲਾਕ ਪ੍ਰਧਾਨ ਆਏ।
ਸਾਰੇ ਬਲਾਕ ਪ੍ਰਧਾਨ ਆਏ ਆ। ਲੋਕਾਂ ਨੂੰ ਇਹੋ ਸੁਨੇਹਾ, ਆਪਣੇ ਸਾਥੀਆਂ ਨੂੰ ਇਹੋ ਸੁਨੇਹਾ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਡਟ ਕੇ ਖੜੋਵੋ, ਕਿਉਂਕਿ ਵੋਟ ਚੋਰੀ ਹੋ ਰਹੀ ਹੈ ਔਰ ਇਹ ਦੇਸ਼ ਦੇ ਨਾਲ ਬੜਾ ਵੱਡਾ ਧੱਕਾ ਹੈ। ਇਹ ਲੋਕਤੰਤਰ ਦੀ ਸਿੱਧੀ ਸਿੱਧੀ ਹੱਤਿਆ ਹੈ। ਔਰ ਅਸੀਂ ਸਾਰੇ ਹੀ ਕੌਂਸਲਰ ਸਾਥੀ, ਸਰਪੰਚ ਸਾਥੀ, ਪੰਚ ਸਾਥੀ, ਜ਼ਿਲ੍ਹਾ ਪਰਿਸ਼ਦਾਂ, ਸਾਰੀਆਂ ਕਾਂਗਰਸ ਦੇ ਜਿੰਨੇ ਵੀ ਵਰਕਰ ਆ, ਇਹਦਾ ਪੁਰਜੋਰ ਵਿਰੋਧ ਕਰਾਂਗੇ ਔਰ ਪਾਰਟੀ ਨੂੰ ਉੱਤੇ ਲੈਣ ਦੇ ਵਿੱਚ ਜੋ ਵੀ ਕੰਮ ਹੋਏਗਾ ਉਹ ਕਰਾਂਗੇ।
ਕਾਂਗਰਸ ਪਾਰਟੀ ਵੱਲੋਂ ਇੱਕ ਸੰਵਿਧਾਨ ਬਚਾਓ ਅਭਿਆਨ ਸ਼ੁਰੂ ਕੀਤਾ ਗਿਆ, ਕੀ ਕਹਿਣਾ?
ਨਹੀਂ, ਅਭਿਆਨ ਨਹੀਂ, ਅੱਜ ਸੰਵਿਧਾਨ ਦਿਵਸ ਹੈ ਜੀ। ਸਾਡੇ ਦੇਸ਼ ਦਾ ਸਭ ਤੋਂ ਵੱਡਾ ਸੰਵਿਧਾਨ ਜਿਹੜਾ ਜਿਹਨੂੰ ਪਚੱਤਰ ਸਾਲ, ਅੱਜ ਪਚੱਤਰਵਾਂ ਸਾਲ ਸੀ, ਔਰ ਉਸ ਦੇ ਵਿੱਚ ਬਹੁਤ ਦੁੱਖ ਦੀ ਘੜੀ ਵੀ ਹੈਗੀ ਹੈ ਕਿ ਉਸ ਸੰਵਿਧਾਨ ਦਿਵਸ ਨੂੰ ਮਨਾਉਣ ਦੇ ਬਜਾਏ ਅਸੀਂ ਸੰਵਿਧਾਨ ਬਚਾਓ ਅਭਿਆਨ ਦਾ ਅੱਜ ਰੈਲੀ ਕੀਤੀ ਗਈ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਪੰਨਾ ਲਾਲ ਭਾਟੀਆ ਜੀ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਰਕੇਸ਼ ਬਬਲੀ ਜੀ ਦੀ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਤਿੰਨੋਂ ਹਲਕਿਆਂ ਦੇ ਬਲਾਕ ਪ੍ਰਧਾਨ ਸੁਜਾਨਪੁਰ, ਭੋਏ ਦੇ ਔਰ ਪਠਾਨਕੋਟ ਦੇ, ਜਿਨ੍ਹਾਂ ਨੇ ਇਹਨਾਂ 'ਚ ਆਪਣੀ ਸਾਰੀ ਟੀਮਾਂ ਦੇ ਨਾਲ ਕੌਂਸਲਰ, ਸਰਪੰਚ ਸਾਹਿਬ, ਸਾਰੇ ਲੋਕ ਇੱਥੇ ਸ਼ਿਰਕਤ ਹੋਏ ਔਰ ਸੰਵਿਧਾਨ ਦੇ ਵਿੱਚ ਹਰ ਵਰਗ ਦੇ ਲੋਕ ਇੱਥੇ ਆਏ ਦੇ ਸੀ, ਹਰ ਜਾਤ ਦੇ ਲੋਕ ਆਏ ਦੇ ਸੀ, ਹਰ ਧਰਮ ਦੇ ਲੋਕ ਆਏ ਦੇ ਸੀ ਔਰ ਬੜੀ ਦੁੱਖ ਪੀੜਾ ਦੇ ਨਾਲ ਇੱਥੇ ਲੋਕ ਬੈਠੇ ਦੇ ਸੀ ਕਿ ਜਿੰਨਾ ਉਹਨਾਂ ਨਾਲ ਧੱਕਾ ਲਾਅ ਐਂਡ ਆਰਡਰ ਦਾ ਹੋ ਰਿਹਾ। ਤੁਸੀਂ ਦੇਖਿਆ ਜਾਓ, ਹੁਣ ਬਲਾਕ ਸਮਿਤੀ ਦੇ ਇਲੈਕਸ਼ਨ ਆ ਰਹੇ ਨੇ, ਅੱਗੇ ਕਮੇਟੀਆਂ ਦੇ ਇਲੈਕਸ਼ਨ ਆਣੇ ਆ ਕਾਰਪੋਰੇਸ਼ਨ ਦੇ, ਉਹਦੇ ਵਿੱਚ ਵੀ ਸੰਵਿਧਾਨ ਦਾ ਨੂੰ ਲੈਂਦੇ ਹੋਏ ਹੀ ਇਹ ਧੱਕਾ ਕਰਦੇ ਨੇ। ਤੁਸੀਂ ਦੇਖੋ, ਪਿਛਲੇ ਗਿਆਰਾਂ ਸਾਲ ਤੋਂ ਸੰਵਿਧਾਨ ਦਾ ਧੱਜੀਆਂ ਉਡਾ ਦਿੱਤੀਆਂ। ਜਿਹੜੀਆਂ ਏਜੰਸੀਆਂ ਲੋਕਾਂ ਦੀ ਹਿੱਤਾਂ ਵਾਸਤੇ ਬਣਾਈਆਂ ਗਈਆਂ ਸੀ, ਈਡੀ ਲੈ ਲਓ ਜਾਂ ਹੋਰ ਵੀ ਇਨਕਮ ਟੈਕਸ ਡਿਪਾਰਟਮੈਂਟਸ ਲੈ ਲਓ, ਕੋਈ ਵੀ ਲੈ ਲਓ, ਉਹਨੂੰ ਇਸ ਤਰੀਕੇ ਨਾਲ ਮਿਸਯੂਜ਼ ਕੀਤਾ ਜਾ ਰਿਹਾ ਹੈ। ਔਰ ਇਸ ਤੋਂ ਵੱਡਾ ਸੰਵਿਧਾਨ ਦੀ ਧੱਜੀਆਂ ਕੀ ਉਡਾ ਸਕਦੀਆਂ ਕਿ ਇਸ ਦੇਸ਼ ਦੇ ਵਿੱਚ ਕੋਈ ਵਪਾਰੀ ਸੇਫ ਨਹੀਂ ਹੈ, ਕੋਈ ਵਰਗ ਸੇਫ ਨਹੀਂ ਹੈ। ਹਰ ਇਨਸਾਨ ਚਾਹੁੰਦਾ ਹੈ ਕਿ ਮੇਰਾ ਇੱਕ ਬੱਚਾ ਇਸ ਦੇਸ਼ ਤੋਂ ਬਾਹਰ ਸੈਟਲ ਹੋ ਜਾਏ, ਪਤਾ ਨਹੀਂ ਇਸ ਦੇਸ਼ ਨੂੰ ਕਿਦੋਂ ਛੱਡਣਾ ਪੈ ਜਾਏ। ਇਹ ਬਹੁਤ ਮਾੜੀ ਗੱਲ ਹੈ ਕਿ ਬਾਹਰ ਦੀ ਕੋਈ ਵੀ ਕੰਪਨੀ, ਕੋਈ ਵੀ ਇੰਡਸਟਰੀ ਇਸ ਦੇਸ਼ ਦੇ ਵਿੱਚ ਇਨਵੈਸਟਮੈਂਟ ਨਹੀਂ ਕਰਨਾ ਚਾਹੁੰਦੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਦੇਸ਼ ਦੇ ਵਿੱਚ ਸੰਵਿਧਾਨ ਨਾਮ ਦੀ ਕੋਈ ਚੀਜ਼ ਨਹੀਂ ਹੈ ਔਰ ਪਤਾ ਨਹੀਂ ਕਦੋਂ ਇਸ ਸੰਵਿਧਾਨ ਦੀ ਧੱਜੀਆਂ ਉਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਲਿਟੀਗੇਸ਼ਨ ਦੇ ਵਿੱਚ ਪਾ ਦੇਣਾ। ਔਰ ਇਹ ਬੜੀ ਦੁਰਭਾਗਯ ਦੀ ਗੱਲ ਹੈ ਸਾਡੇ ਦੇਸ਼ ਵਾਸੀਆਂ ਵਾਸਤੇ, ਸਾਡੇ ਲੋਕਾਂ ਵਾਸਤੇ ਕਿ ਇਹ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਇਹ ਸੰਵਿਧਾਨ ਦੀ, ਬਾਬਾ ਅੰਬੇਦਕਰ ਸਾਹਿਬ ਦੀ, ਜਿਹੜੀ ਉਹਨਾਂ ਨੇ ਹਰ ਵਰਗ ਨੂੰ ਇੱਜ਼ਤ ਮਾਨ ਦੇਣ ਵਾਸਤੇ, ਹਰ ਵਰਗ ਨੂੰ ਇੱਜ਼ਤ ਦੇਣ ਵਾਸਤੇ ਸੰਵਿਧਾਨ ਬਣਾਇਆ ਸੀ, ਅੱਜ ਉਸ ਸੰਵਿਧਾਨ ਦੀ ਧੱਜੀਆਂ ਉਡਾਈ ਦਿੱਤੀ ਜਾ ਰਹੀਆਂ। ਔਰ ਮੈਂ ਆਪਣੀ ਗੱਲ ਨੂੰ ਇੱਥੇ ਵਿਰਾਮ ਕਰਦੇ ਹੋਏ ਇਹੀ ਕਹਿੰਦਾ ਹੋਵਾਂਗਾ ਕਿ ਸਾਡੇ ਪੀਪੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਔਰ ਰਾਹੁਲ ਗਾਂਧੀ ਜੀ, ਜਿਹੜੇ ਸੰਵਿਧਾਨ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਅਭਿਆਨ ਚਲਾ ਰਹੇ ਆ, ਉਹ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਔਰ ਇਹ ਜਾਗਰੂਕ ਤਾਂ ਹੀ ਹੈ ਕਿ ਲੋਕ ਆਪਣਾ ਵੋਟ ਸਹੀ ਪਾਰਟੀ ਨੂੰ, ਸਹੀ ਲੋਕਾਂ ਨੂੰ ਦੇਣ।
ਦੇਖੋ, ਅੱਜ ਸਾਡੇ ਲਈ ਔਰ ਤੁਹਾਡੇ ਸਾਰਿਆਂ ਲਈ ਹੀ ਬਹੁਤ ਹੀ ਖੁਸ਼ੀ ਦਾ ਦਿਨ ਹੈ, ਜਿੱਥੇ ਅੱਜ ਸਾਰੇ ਸੰਵਿਧਾਨ ਕਰਕੇ ਹੀ ਅੱਜ ਤੁਹਾਡੇ ਨਾਲ ਰੂਬਰੂ ਹੋ ਰਹੇ ਆ, ਸੰਵਿਧਾਨ ਕਰਕੇ ਹੀ ਅੱਜ ਆਪਣੇ ਦੇਸ਼ ਦੇ ਵਿੱਚ ਅਖੰਡਤਾ, ਏਕਤਾ ਔਰ ਅਖੰਡਤਾ ਦੀ ਗੱਲ ਰੱਖ ਪਾ ਰਹੇ ਹਾਂ।
ਔਰ ਸਾਡਾ ਉਦੇਸ਼ ਇਹੀ ਸੀਗਾ ਕਿ ਜਿਸ ਤਰ੍ਹਾਂ ਦੇ ਨਾਲ ਭਾਜਪਾ ਸਰਕਾਰ ਸਾਡੇ ਸੰਵਿਧਾਨ ਨੂੰ ਖਤਮ ਕਰਨ ਦੀਆਂ ਜੋ ਕੋਸ਼ਿਸ਼ਾਂ ਕਰ ਰਹੀ ਸੀ, ਉਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਹੋਈਆਂ ਔਰ ਹਾਰ ਕੇ ਦੁਬਾਰਾ ਤੋਂ ਸੰਵਿਧਾਨ ਦੀ ਜਿੱਤ ਹੋਈ ਹੈ। ਔਰ ਅਸੀਂ ਚਾਹਾਂਗੇ ਇਸ ਸੰਵਿਧਾਨ ਦੀ ਰਕਸ਼ਕ ਬਣ ਕੇ ਕਾਂਗਰਸ ਪਾਰਟੀ ਨੇ ਜਿਸ ਤਰ੍ਹਾਂ ਦੇ ਨਾਲ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਔਰ ਹੁਣ ਤੱਕ ਜੋ ਲੜਾਈ ਲੜੀ ਹੈ, ਔਰ ਸਾਡੇ ਰਾਹੁਲ ਗਾਂਧੀ ਜੀ ਜਿਸ ਤਰ੍ਹਾਂ ਦੇ ਨਾਲ specially S C, S T and O B C ਦੇ ਲਈ ਜੋ ਸੰਘਰਸ਼ ਕਰ ਰਹੇ ਨੇ, ਉਹਨਾਂ ਦਾ ਹੱਕ ਦਿਲਵਾਉਣ ਵਾਸਤੇ ਸਾਡੀ ਕਾਂਗਰਸ ਪਾਰਟੀ ਹਮੇਸ਼ਾ ਤਿਆਰ ਰਹੇਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸਾਡੀਆਂ ਰਣਨੀਤੀਆਂ ਰਹਿਣਗੀਆਂ ਕਿ ਸੰਵਿਧਾਨ ਦੇ ਉੱਪਰ ਕੋਈ ਵੀ ਕਿਸੇ ਤਰ੍ਹਾਂ ਦਾ ਜ਼ੁਲਮ ਕਰਨ ਦੀ ਕੋਸ਼ਿਸ਼ ਕਰੇਗਾ ਔਰ ਕਾਂਗਰਸ ਪਾਰਟੀ ਕਦੀ ਉਹ ਬਰਦਾਸ਼ਤ ਨਹੀਂ ਕਰੇਗੀ।